ਜਲੰਧਰ ਦੇ ਵੈਸਟ ਦੇ ਲੋਕ ਅੱਜ ਨਗਰ ਨਿਗਮ ਦੇ ਖਿਲਾਫ ਧਰਨਾ ਲਗਾਉਣ ਜਾ ਰਹੇ ਆ, ਜੋ ਉਹਨਾਂ ਨੇ ਤਖਤੀਆਂ ਹੱਥਾਂ ਦੇ ਵਿੱਚ ਫੜੀਆਂ ਹੈ ਤੇ ਉਹਨਾਂ ਦਾ ਕਹਿਣਾ ਹੈ ਜੋ ਤਖਤੀਆਂ ਦੇ ਵਿੱਚ ਸੜਕਾਂ ਬਣਾਈਆਂ ਜਾ ਰਹੀਆਂ, ਕੁਝ ਦਿਨ ਬਾਅਦ ਕਿਹੜੀਆਂ ਸੜਕਾਂ ਟੁੱਟ ਜਾਂਦੀਆਂ। 97 ਲੱਖ ਦਾ ਕਿਹੜਾ ਜੋ ਇਹ ਟੈਂਡਰ ਹੁੰਦਾ ਹੈ, ਟੈਂਡਰ ਕਿਹੜਾ ਉਹ 97 ਲੱਖ ਦਾ, 97 ਦਿਨਾਂ ਦੇ ਵਿੱਚ ਕਿਹੜੀਆਂ ਸੜਕਾਂ ਟੁੱਟ ਜਾਂਦੀਆਂ। ਸਾਡੇ ਨਾਲ ਪ੍ਰਦੀਪ ਖੁੱਲਰ। ਖੁੱਲਰ ਸਾਹਿਬ, ਅੱਜ ਨਗਰ ਨਿਗਮ ਦੇ ਕੋਲ ਪਹੁੰਚੇ ਅਫਸਰਾਂ, ਤਖਤੀਆਂ ਹੱਥਾਂ 'ਚ ਫੜੀਆਂ ਹੋਈਆਂ, ਇਹ ਕੀ ਮਾਮਲਾ ਕੀ ਹੈ?
ਸਭ ਤੋਂ ਪਹਿਲਾਂ ਬਹੁਤ-ਬਹੁਤ ਧੰਨਵਾਦ ਪੰਜਾਬ ਕੇਸਰੀ ਜੋ ਟੀਵੀ ਚੈਨਲ ਹੈ ਇਹਦਾ ਕਿ ਜਿਹੜੇ ਔਰ ਸਾਰੇ ਮੀਡੀਆ ਦਾ, ਇੱਕ ਇੱਕ ਮੀਡੀਆ ਦੇ ਚੈਨਲ ਦਾ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਸਾਡੀ ਸਪੋਰਟ ਕੀਤੀ ਹੈ। ਅੱਜ ਤੋਂ 88 ਦਿਨ ਪਹਿਲਾਂ ਮਾਨਯੋਗ ਅਗਰਵਾਲ ਸਾਹਿਬ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਉਹਨਾਂ ਦੇ ਜੋ ਰੋਲਰ ਚੱਲ ਰਿਹਾ ਉਹ ਤੇ ਸਤੀਸ਼ ਅਗਰਵਾਲ ਨਾਮ ਆ ਰਿਹਾ, ਤੇ ਇਹਨਾਂ ਨੇ ਇੱਕ 97 ਲੱਖ ਰੁਪਈਆ ਕਾਰਪੋਰੇਸ਼ਨ ਤੋਂ ਲੈ ਕੇ ਵਿਧਾਨ ਸਭਾ ਜਲੰਧਰ ਵੈਸਟ ਦੇ ਅੰਦਰ ਇੱਕ 97 ਲੱਖ ਰੁਪਏ ਦੀ ਲਾਗਤ ਦੇ ਨਾਲ 2.25 2.5 ਕਿਲੋਮੀਟਰ ਦੀ ਸੜਕ ਜਿਹੜੀ ਮਾਸਟਰ ਗੁਰਬੰਤਾ ਸਿੰਘ ਮਾਰਗ ਹੈ ਉਹ ਬਣਾਇਆ ਸੀ। ਉਹਦੀ ਬੁਨਿਆਦ ਲਗਭਗ 3 ਸਾਲ ਸੀਗੀ ਔਰ ਉਹ ਸੜਕ ਜਿਹੜੀ ਹੈ 88 ਦਿਨਾਂ 'ਚ 3 ਮਹੀਨੇ ਤੋਂ ਪਹਿਲਾਂ 9700 ਜਗ੍ਹਾ ਤੋਂ ਟੁੱਟ ਗਈ ਹੈ। ਉਹ ਕਰਪਸ਼ਨ ਹੋਈ ਹੈ, ਉਸ ਕਰਪਸ਼ਨ ਦੇ ਖਿਲਾਫ ਜਿਹੜਾ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਤਖਤੀਆਂ ਹੱਥਾਂ 'ਤੇ ਫੜੀਆਂ ਹੋਈਆਂ, ਲੋਕ ਪੈਚ ਵਰਕ ਕਰ ਰਹੇ ਆ, ਪੈਚ ਵਰਕ ਵੀ ਟੁੱਟੇ ਹੋਏ ਨੇ, ਸੜਕਾਂ ਵੀ ਟੁੱਟੀਆਂ ਹੋਈਆਂ। ਇਹ ਕਾਰਨ ਕੀ ਹੈ? ਕੀ ਕਾਰਨ ਹੈ, ਕਿਉਂ ਠੇਕੇਦਾਰ ਕੰਮ ਜਿਹੜਾ ਨਹੀਂ ਕਰਦਾ?
ਠੇਕੇਦਾਰ ਜਿਹੜਾ ਉਹ ਕੰਮ ਕਰਦਾ ਕਿ ਨਹੀਂ ਕਰਦਾ, ਇਹਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਜਿਹੜਾ ਉਸ ਰੋਡ ਦੇ ਉੱਤੇ ਸੰਬੰਧਿਤ ਅਫਸਰ ਹੈ ਕਾਰਪੋਰੇਸ਼ਨ ਦੇ, ਉਹਨਾਂ ਦਾ ਸਭ ਤੋਂ ਜ਼ਿਆਦਾ ਰੋਲ ਹੈ। ਜਦੋਂ ਘਰ ਦਾ ਮੁਖੀ ਚੰਗਾ ਹੋਵੇ ਤੇ ਕਿਸੇ ਬਾਹਰ ਦੇ ਵਿਅਕਤੀ ਦੇ ਜਾਂ ਲੇਬਰ ਵਾਲਾ ਜਿਹੜਾ ਵਿਅਕਤੀ, ਉਹ ਇੱਕ ਹਿਸਾਬ ਦਾ ਸਾਡੀ ਲੇਬਰ ਕਰਦਾ ਹੈ ਨਾ ਬੰਦਾ, ਤੇ ਉਹਦੇ ਘਰ 'ਚ ਸਾਡੇ ਚੋਰੀ ਕਰ ਜੇ ਕੋਈ ਬੰਦਾ ਨਹੀਂ। ਕਹਿਣ ਤੋਂ ਭਾਵ ਇਹ ਹੈ ਕਾਰਪੋਰੇਸ਼ਨ ਦੇ ਜੇਈ ਤੋਂ ਲੈ ਕੇ ਐਕਸੀਐਨ, ਐਸਡੀਓ ਉੱਤੇ ਤੱਕ ਜਿਹੜੇ ਅਫਸਰ ਹੈ ਉਹ ਉਹਦੇ ਨਾਲ ਚਾਹ ਪੀਂਦੇ ਆ ਅਗਰਵਾਲ ਸਾਹਿਬ ਨਾਲ। ਸੜਕ ਦਾ ਮਾੜਾ ਮਟੀਰੀਅਲ ਲਾਤਾ, ਅੱਜ ਤੱਕ ਕੋਈ ਵਿਜੀਲੈਂਸ ਤੋਂ ਜਾਂਚ ਨਹੀਂ ਹੋਈ। ਜੇ ਵਿਜੀਲੈਂਸ ਤੋਂ ਜਾਂਚ, ਤੁਹਾਡੀ ਪੰਜਾਬ ਕੇਸਰੀ ਅਖਬਾਰ ਨੇ ਖਬਰ ਲਾਈ ਸੀ, ਮਾਨਯੋਗ ਖੁਰਾਨਾ ਸਾਹਿਬ ਨੇ ਕਿ ਇਹਦੀ ਅਸੀਂ ਆਵਾਜ਼ ਉਠਾਈ ਸੀ, ਉਹਨਾਂ ਨੇ ਖਬਰ ਲਾਈ ਸੀ ਕਿ ਇਹਦੀ ਜਾਂਚ ਹੋਵੇ। ਵਿਜੀਲੈਂਸ ਦੀ ਟੀਮ ਜਿਹੜੀ ਹੈ ਉਹ ਥੋੜਾ ਜਿਹਾ ਲੁੱਕ ਦਾ ਸਮਾਨ ਲੈ ਗਈ ਹੈ। ਪਿਛਲੇ 3 ਮਹੀਨਿਆਂ ਦੇ ਵਿੱਚ ਅੱਜ ਤੱਕ ਉਹਦੀ ਨੈਗੇਟਿਵ ਪੋਜ਼ਿਟਿਵ ਰਿਪੋਰਟ ਨਹੀਂ ਆਈ।
ਇਸ ਬਾਰੇ ਤੁਸੀਂ ਅਫਸਰਾਂ ਨੂੰ ਮਿਲੇ ਹੋ, ਕੀ ਅਫਸਰਾਂ ਨੇ ਵਿਸ਼ਵਾਸ?
ਅਫਸਰਾਂ ਨੂੰ ਮਿਲੇ ਵੀ ਆ, ਅਫਸਰਾਂ ਨੂੰ ਬਕਾਇਦਾ ਫੋਨ ਵੀ ਕਰ ਰਹੇ ਆ, ਪਰ ਅਫਸਰ ਸਾਡੀ ਕੋਈ ਗੱਲ ਨਹੀਂ ਸੁਣ ਰਹੇ। ਮੈਨੂੰ ਇਦਾਂ ਲੱਗਦਾ ਵੀ ਜਿਹੜੀ ਕਰਪਸ਼ਨ ਹੋਈ ਹੈ, ਘਪਲਾਬਾਜ਼ੀ ਹੋਈ ਹੈ, ਅਗਰਵਾਲ ਸਾਹਿਬ ਨੇ ਜਿਹੜੇ ਪੈਸੇ ਹੜਪ ਕੀਤੇ ਆ, ਉਹਨਾਂ ਪੈਸਿਆਂ ਦੇ ਵਿੱਚ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜੇ ਸਟੈਚੀ ਜਿਹੜੇ ਆ ਉਹ ਗਏ ਆ ਪੈਸਿਆਂ ਦੇ।
ਕਿਹਾ ਕਹਿੰਦਾ ਹੈ, ਤੁਹਾਡੇ ਵੱਲੋਂ ਟਾਈਮ ਕਮਿਸ਼ਨਰ ਸਾਹਿਬ ਨੂੰ ਦਿੱਤਾ ਗਿਆ, ਉਹ ਮੁਲਾਕਾਤ ਨਹੀਂ ਹੋਈ। ਉਹਨਾਂ ਦੇ ਬਾਹਰ ਦਰਵਾਜ਼ੇ ਤੇ ਤੁਹਾਡੇ ਵੱਲੋਂ ਮੰਗ ਪੱਤਰ ਲਗਾ ਦਿੱਤਾ ਗਿਆ। ਮੰਗ ਪੱਤਰ ਤੋਂ ਬਾਅਦ ਕਮਿਸ਼ਨਰ ਸਾਹਿਬ ਆਉਂਦੇ ਨੇ, ਉਹਨਾਂ ਨੇ ਕੀ ਵਿਸ਼ਵਾਸ ਦਿੱਤਾ?
ਕਮਿਸ਼ਨਰ ਸਾਹਿਬ ਨੇ ਮੈਨੂੰ 12 ਵਜੇ ਤੋਂ ਲੈ ਕੇ 2 ਵਜੇ ਤੱਕ ਟਾਈਮ ਦਿੱਤਾ ਸੀ। ਕਹਿੰਦੇ ਸੀ ਮੈਂ ਉਡੀਕ ਕਰਾਂਗਾ ਔਰ ਅਸੀਂ ਉਹਨਾਂ ਨੂੰ ਦੱਸਤਾ ਵੀ ਅਸੀਂ 12:30 ਵਜੇ ਤੁਹਾਡੇ ਕੋਲ ਆ ਗਏ ਹਾਂ ਭਾਜੀ। ਔਰ ਉਹ ਕਹਿੰਦੇ ਸੀ ਮੇਰੀ ਕੋਈ ਮੀਟਿੰਗ ਹੈ, ਸੀ ਨਹੀਂ ਸੀ, ਉਹ ਉਹਨਾਂ ਦਾ ਰੱਬ ਜਾਣਦਾ। ਉਹਨਾਂ ਨੂੰ ਦਾ ਜਿਹੜਾ ਮੰਗ ਪੱਤਰ ਸੀ ਉਹ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਦੇਤਾ। ਭੈਣ ਜੀ ਮੈਡਮ ਜਿਹੜੇ ਆ ਜੁਆਇੰਟ ਕਮਿਸ਼ਨਰ ਸਾਹਿਬ, ਉਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਵੀ ਅੱਜ ਟਿਲ ਟੁਡੇ ਮੈਂ ਆਪਣੇ ਅਫਸਰਾਂ ਦੇ ਨਾਲ ਉੱਥੇ ਜਾ ਕੇ ਵਿਜ਼ਿਟ ਕਰਾਂਗੀ। ਵਿਜ਼ਿਟ ਕਰਕੇ ਜੇ ਸੜਕ ਉਹ ਠੀਕ ਉਹਦੇ ਹਾਲਾਤ ਨਹੀਂ ਹੈ, ਸੜਕ ਨਵੇਂ ਸਿਰੋਂ ਬਣਾਈ ਜਾਊਗੀ। ਜੇਕਰ ਸਾਨੂੰ ਉਹਨਾਂ ਨੇ ਇਹ ਲੋਲੀਪੌਪ ਦਿੱਤਾ ਤੇ ਇਹ ਲੋਲੀਪੌਪ ਅਸੀਂ ਘਰ ਲੈ ਚੱਲੇ ਆ, ਇਹ ਚੂਸਣਾ ਨਹੀਂ, ਅਸੀਂ ਘਰ ਲੈ ਚੱਲੇ ਆ। ਔਰ ਇਹ ਗੱਲ ਜਿਹੜੀ ਹੈ ਜ਼ਿਲ੍ਹਾ ਪ੍ਰਧਾਨ ਮਾਨਯੋਗ ਸੁਸ਼ੀਲ ਕੁਮਾਰ ਸ਼ਰਮਾ ਭਾਰਤੀ ਜਨਤਾ ਪਾਰਟੀ ਦੇ, ਸ਼੍ਰੀ ਸਾਬਕਾ ਐਮਐਲਏ ਸ਼ੀਤਲ ਅੰਗੁਰਾਲ ਜੀ, ਸਾਬਕਾ ਐਮਪੀ ਸੁਸ਼ੀਲ ਕੁਮਾਰ ਰਿੰਕੂ ਜੀ ਨਾਲ ਗੱਲ ਕਰਾਂਗੇ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਨਗਰ ਨਿਗਮ ਦੇ ਉਹਨਾਂ ਅਫਸਰਾਂ ਦਾ, ਇਸ ਠੇਕੇਦਾਰ ਦਾ ਸਿਆਪਾ ਕਰਦੇ ਰਵਾਂਗੇ। ਇਹਨਾਂ ਨੇ ਸਾਡਾ 97 ਲੱਖ ਰੁਪਈਆ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਚੋਰੀ ਕੀਤਾ।
ਤਖਤੀ ਦੇ ਵਿੱਚ ਮੈਂ ਦੇਖ ਰਿਹਾ ਨਵੇਂ ਬੈਂਚ ਕਿਹੜੇ ਆ ਪੀਲੇ ਮਸ਼ੀਨਾਂ ਚੱਲਣ ਤੋਂ ਉਹ ਤੋੜ ਦਿੱਤੇ ਗਏ ਨੇ, ਕਿਆ ਇਹ ਫ੍ਰੀ ਦੇ?
ਸਰ, ਇਹ ਬੈਂਚ ਮੈਂ ਭਾਰਤੀ ਜਨਤਾ ਪਾਰਟੀ 'ਚ ਹਾਂ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦਾ ਐਮਐਲਏ ਸੀ। ਐਜ ਏ ਦੋਸਤ ਉਹਦੇ ਕੋਲ ਮੈਂ 16 ਬੈਂਚ ਲਏ ਸੀ। ਔਰ ਇਹ 16 ਬੈਂਚਾਂ ਦਾ ਮਤਲਬ ਲੈਣ ਦਾ ਇਹ ਸੀ, ਜਿਹੜੇ ਸ਼ਾਮ ਨੂੰ ਬਜ਼ੁਰਗ ਵਿਚਾਰੇ ਸੈਰ ਕਰਦੇ ਆ, ਥੋੜਾ ਚੱਲਦੇ ਆ, ਥੱਕ ਜਾਂਦੇ ਆ, ਉਹ ਬੈਠ ਜਾਣਗੇ। ਉਹ ਸੀਸਾਂ ਦਿੰਦੇ ਸੀ ਸ਼ੀਤਲ ਅੰਗੁਰਾਲ ਨੂੰ ਤੇ ਅਸੀਂ ਵੀ ਉਹ ਸੀਸਾਂ ਦੇ ਹੱਕਦਾਰ ਸੀਗੇ ਵੀ ਚੱਲ ਅਸੀਂ ਯਾਰ ਮਿਹਨਤ ਕੀਤੀ ਹੈ। ਨਗਰ ਨਿਗਮ ਜਿਹੜੀ ਹੈ, ਇਹ ਨਗਰ ਨਿਗਮ ਦੇ ਅਫਸਰਾਂ ਨੇ ਜਿਹੜਾ ਇਹ ਜਿਹੜੀ ਹੈ ਧੱਕੇਬਾਜ਼ੀ ਕੀਤੀ ਹੈ, ਇਹਦੇ ਜ਼ਿੰਮੇਵਾਰ ਨਗਰ ਨਿਗਮ ਦੇ ਉਹ ਅਫਸਰ ਹੈ ਜਿਹੜੇ ਇਸ ਸੜਕ ਨਾਲ ਸੰਬੰਧ ਰੱਖਦੇ ਆ।
ਜਦੋਂ ਅਸੀਂ ਮੈਡਮ ਦੇ ਨਾਲ ਗੱਲਬਾਤ ਕੀਤੀ ਗਈ ਜੁਆਇੰਟ ਕਮਿਸ਼ਨਰ, ਉਹਨਾਂ ਦਾ ਕਹਿਣਾ ਹੈ, ਨਹੀਂ ਇਹ ਇਸ ਦੇ ਉੱਤੇ ਸੜਕ ਸਹੀ ਪਾਈ ਗਈ ਤੇ ਇਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ, ਟੈਂਡਰ ਵੀ ਕਿਹੜੇ ਆ ਉਹ ਫੇਲ ਕੀਤੇ ਜਾਣਗੇ।
ਸਾਹਿਬ ਜੀ, ਉਹਨਾਂ ਨੇ ਸੁਣਾਇਆ, ਅਸੀਂ ਸੁਣ ਲਿਆ। ਉਹਨਾਂ ਨੇ ਯਕੀਨ ਦਿਵਾਇਆ, ਅਸੀਂ ਯਕੀਨ ਲੈ ਲਿਆ, ਪਰ ਕੀ ਇਹ ਪ੍ਰੈਕਟੀਕਲ ਹੋਏਗਾ? ਕਮਿਸ਼ਨਰ ਸਾਹਿਬ ਨੇ ਮੈਨੂੰ ਕਹਿਤਾ, ਮੇਅਰ ਸਾਹਿਬ ਨੇ ਮੈਨੂੰ ਕਹਿਤਾ ਕਿ ਖੁੱਲਰ ਸਾਹਿਬ, ਉਹਨਾਂ ਦਾ ਜਿਹੜਾ 97 ਲੱਖ ਰੁਪਇਆ ਪੇਮੈਂਟ ਸਟਾਪ ਕਰਤੀ ਹੈ। ਇਹ ਗੱਲ ਯਾਦ ਰੱਖਿਓ।
ਜੀ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਜੋ ਨਗਰ ਨਿਗਮ ਦੇ ਪਹੁੰਚੇ ਨੇ ਅਲੱਗ-ਅਲੱਗ ਵੈਸਟ ਹਲਕੇ ਦੇ ਲੋਕ, ਉਹਨਾਂ ਵੱਲੋਂ ਕਿਹਾ ਗਿਆ ਹੈ ਜਿਹੜੇ ਸੜਕਾਂ 97 ਲੱਖ ਦੀਆਂ ਸੜਕਾਂ ਬਣਾਈਆਂ ਗਈਆਂ, ਉਹ 97 ਲੱਖ ਸਿਰਫ 88 ਦਿਨਾਂ ਦੇ ਵਿੱਚ ਕਿਹੜੀਆਂ ਸੜਕਾਂ ਟੁੱਟ ਚੁੱਕੀਆਂ ਹੋਈਆਂ। ਹਾਲਾਤ ਤੁਸੀਂ ਦੇਖਦੇ ਹੋ, ਹੱਥਾਂ ਦੇ ਉੱਤੇ ਤਖਤੀਆਂ ਫੜੀਆਂ ਹੋਈਆਂ, ਜਿਸ ਦੇ ਵਿੱਚ ਜੁਆਇੰਟ ਕਮਿਸ਼ਨਰ ਸਾਹਿਬ ਪੱਤਰ ਬੀਜੇਪੀ ਵੱਲੋਂ ਦਿੱਤਾ ਗਿਆ ਬਸਤੀਆਂ ਦੇ ਏਰੀਏ ਦੇ ਵਿੱਚ ਸੜਕਾਂ ਨੂੰ ਲੈ ਕੇ, ਕੀ ਇਸ ਦੇ ਉੱਤੇ?
ਮਾਸਟਰ ਗੁਰਬੰਤਾ ਸਿੰਘ ਮਾਰਗ ਦੇ ਰਿਗਾਰਡਿੰਗ ਅੱਜ ਇੱਕ ਰਿਪਰੈਜ਼ੈਂਟੇਸ਼ਨ ਸਾਡੇ ਕੋਲ ਆਈ ਹੈ ਕਿ ਉੱਥੇ ਜਿਹੜਾ ਕੰਮ ਚੱਲ ਰਿਹਾ 2 ਕਿਲੋਮੀਟਰ ਦੇ ਸਟ੍ਰੈਚ ਤੇ, ਉਹ ਠੀਕ ਤਰੀਕੇ ਨਾਲ ਨਹੀਂ ਹੋ ਰਿਹਾ, ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਆਪਣੀ ਟੀਮ ਐਸਈ ਔਰ ਜਿਹੜੇ ਐਕਸੀਅਨ ਨੇ ਜਾਂ ਐਸਡੀਓ ਜਿਨ੍ਹਾਂ ਦੀ ਸੁਪਰਵਿਜ਼ਨ 'ਚ ਕੰਮ ਹੋ ਰਿਹਾ, ਉੱਥੇ ਜਾ ਕੇ ਪ੍ਰੋਪਰ ਮੌਕੇ ਤੇ ਚੈਕਿੰਗ ਕੀਤੀ ਜਾਊਗੀ ਤੇ ਜੇ ਇਸ ਕੰਮ 'ਚ ਕੋਈ ਲੈਪਸ ਸਾਨੂੰ ਮਿਲਦਾ ਤਾਂ ਅਕੋਰਡਿੰਗਲੀ ਜੋ ਵੀ ਉਹਦੇ ਤੇ ਕੋਈ ਪੀਨਲ ਪ੍ਰੋਵੀਜ਼ਨ ਹੈ ਜਾਂ ਕੋਈ ਵੀ ਮਤਲਬ ਜੋ ਐਕਸ਼ਨ ਲੈਣਾ ਬਣਦਾ, ਉਹ ਪ੍ਰੋਪਰ ਐਕਸ਼ਨ ਲਿਆ ਜਾਏਗਾ।
ਮੈਮ,
ਮੈਡਮ, ਉਹਨਾਂ ਦਾ ਕਹਿਣਾ ਕਿ 97 ਲੱਖ ਦਾ ਜਿਹੜਾ ਕਿ ਪੈਕੇਜ ਪਾਸ ਹੋਇਆ ਸੀ, 97 ਲੱਖ ਦੀ ਸੜਕ ਬਣੀ ਹੈ, ਲੇਕਿਨ ਉੱਤੇ 97 ਦਿਨ ਨਹੀਂ ਚੱਲੀ ਔਰ ਪੈਚ ਵਰਕ ਤੇ ਪੈਚ ਵਰਕ ਕੀਤੇ ਜਾ ਰਹੇ ਨੇ।
ਸ਼ਾਮ ਨੂੰ ਮੌਕਾ ਦੇਖਿਆ ਜਾਊਗਾ ਜੀ, ਉਸ ਤੋਂ ਬਾਅਦ ਹੀ ਮੈਂ ਇਹਦੇ ਤੇ ਕਮੈਂਟ ਕਰ ਸਕਦੀ ਹਾਂ। ਜੇ ਮੈਂ ਤੁਹਾਨੂੰ ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਜੇ ਕੋਈ ਕੰਮ ਦੇ ਵਿੱਚ ਕਮੀ ਮਿਲਦੀ ਹੈ ਤਾਂ ਉਹਦੇ ਤੇ ਬਣਦਾ ਜਿਹੜਾ ਪੈਨਲਟੀ ਜਾਂ ਲੀਗਲ ਐਕਸ਼ਨ ਜੋ ਵੀ ਲੈਣਾ ਬਣਦਾ ਹੋਊਗਾ, ਉਹ ਡੈਫੀਨੇਟਲੀ ਲਿਆ ਜਾਊਗਾ।
ਕਿਆ ਇਹ ਜਿਹੜਾ ਟੈਂਡਰ ਹੈ ਕੈਂਸਲ ਕੀਤਾ ਜਾਏਗਾ? ਇਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਇਸ
ਇਹ ਇੱਕ ਵਾਰੀ ਵਿਜ਼ਿਟ ਕਰਨ ਤੋਂ ਬਾਅਦ ਹੀ ਆਪਾਂ ਕਮੈਂਟ ਕਰ ਸਕਦੇ ਹਾਂ।
ਕਿੱਦਾਂ ਤੁਹਾਨੂੰ ਤਖਤੀਆਂ ਦਿਖਾਈਆਂ ਗਈਆਂ, ਪ੍ਰੈਸ ਨੋਟ ਦੇ ਵਿੱਚ ਵੀ, ਮੰਗ ਪੱਤਰ ਦੇ ਵਿੱਚ ਵੀ ਦੱਸਿਆ ਗਿਆ, ਤਖਤੀਆਂ ਦੇ ਵਿੱਚ ਜੋ ਦੱਸਿਆ ਗਿਆ, ਉਹਨਾਂ ਨੇ ਕਹਿਣਾ ਥੱਲੜੇ ਅਫਸਰਾਂ ਨੂੰ ਜ਼ਰੂਰ ਅਸੀਂ ਦੱਸਿਆ ਤੇ ਉਹਨਾਂ ਵੱਲੋਂ ਕੋਈ ਵੀ ਇਸ ਦੇ ਉੱਤੇ ਕੋਈ ਜਵਾਬ ਨਹੀਂ ਦਿੱਤਾ ਗਿਆ, ਤਾਂ ਹੀ ਸਾਨੂੰ ਕਿਹੜਾ ਧਰਨਾ ਲਗਾਉਣਾ ਪਿਆ ਨਗਰ।
ਮੈਂ ਇਹਦੇ ਬਾਰੇ ਸ਼ਾਮ ਨੂੰ ਜਦੋਂ ਵਿਜ਼ਿਟ ਕਰੂੰਗੀ ਜੀ, ਸਾਰੀ ਟੀਮ ਨੂੰ ਨਾਲ ਲੈ ਕੇ ਕਰੂੰਗੀ, ਤਾਂ ਉੱਥੇ ਆਪਾਂ ਇਹ ਚੀਜ਼ਾਂ ਇਨਕੁਆਇਰ ਕਰ ਸਕਦੇ ਹਾਂ।
ਮੈਡਮ, ਇੱਕ ਚੀਜ਼ ਹੋਰ ਸੀਗੀ, ਉਹਨਾਂ ਦਾ ਕਹਿਣਾ ਸੀ ਜਦੋਂ ਤੁਹਾਡੇ ਨਿਚਲੇ ਅਫਸਰਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਪਰਚਾ ਪਾਉਣ ਨੂੰ ਤੁਸੀਂ ਤਿਆਰ ਹੋ।
ਫਿਲਹਾਲ ਹਾਂਜੀ। ਕਿ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ ਜੀ, ਕਿਸੇ ਨੇ ਕਿਹਾ ਜਾਂ ਨਹੀਂ ਕਿਹਾ। ਇਹਦੇ ਬਾਰੇ ਤਾਂ ਜਿਹਨੇ ਕਿਹਾ ਜਾਂ ਜਿਹਨੇ ਸੁਣਿਆ ਉਹੀ ਕੁਝ ਦੱਸ ਸਕਦੇ ਨੇ ਜੀ। I was not present. ਜਦੋਂ ਮੇਰੇ ਸਾਹਮਣੇ ਕਿਹਾ ਹੁੰਦਾ ਤਾਂ ਮੈਂ ਕੁਝ ਦੱਸ ਸਕਦੀ ਸੀ।
ਕੀ ਇਹਨਾਂ ਦੇ ਠੇਕੇਦਾਰ ਦੇ ਉੱਤੇ ਕਾਰਵਾਈ ਹੋ ਸਕਦੀ ਹੈ? ਕਿੱਦਾਂ ਉਹਨਾਂ ਨੇ ਕਿਹੜਾ 97 ਲੱਖ ਦਾ ਹੈ ਸੀ ਨਹੀਂ
ਜੇ ਕੰਮ ਠੀਕ ਨਹੀਂ ਹੋਊਗਾ ਤਾਂ ਡੈਫੀਨੇਟਲੀ ਕਾਰਵਾਈ ਹੋਏਗੀ ਜੀ।
ਠੀਕ ਹੈ ਮੈਮ।
ਨੂੰ ਮਿਲੇ ਨੇ, ਉਹਨਾਂ ਨੇ ਵਿਸ਼ਵਾਸਨ ਦਿੱਤਾ ਅੱਜ ਸ਼ਾਮ ਤੱਕ ਕਿਹੜੇ ਅਸੀਂ ਉੱਥੇ ਵਿਜ਼ਿਟ ਕੀਤੀ ਜਾਏਗੀ। ਇਹ ਜੋ ਹੈ ਵਿਜ਼ਿਟ ਦੇ ਵਿੱਚ ਪਾਇਆ ਗਿਆ ਹੈ ਠੇਕੇਦਾਰ ਦੀ ਅਣਗਹਿਲੀ ਪਾਈ ਜਾਂਦੀ ਹੈ ਤੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਤੇ ਟੈਂਡਰ ਵੀ ਕਿਹੜੇ ਫੇਲ ਕੀਤੇ ਜਾਣਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।